ਮੈਂ ਗੁਰਪਿਆਰ ਸਿੰਘ ਭੱਟੀ ਪਿਛਲੇ ਚੌਦਾਂ ਦਿਨਾਂ ਦਾ ਦਫ਼ਤਰ ਸਿਵਲ ਸਰਜਨ ਬਰਨਾਲਾ ਦੇ ਦਫ਼ਤਰ ਦੇ ਮੂਹਰੇ ਲੱਕੜਾਂ ਦੀ ਚਿਤਾ ਬਣਾ ਕੇ ਧਰਨੇ ਤੇ ਬੈਠਾ। ਅੱਜ ਤੇਰਾਂ ਦਿਨਾਂ ਬਾਅਦ ਸੁਣਵਾਈ ਹੋਣੀ ਸੀਗੀ। ਪੜਤਾਲੀਆ ਅਫਸਰ ਅ, ਪੰਜਾਬ ਬੰਦ ਕਾਰਨ ਡਿਊਟੀ ਤੇ ਹਾਜ਼ਰ ਨਹੀਂ ਹੋਏ ਤੇ ਉਮੀਦ ਹੈ ਵੀ ਕੱਲ੍ਹ ਪੜਤਾਲੀਆ ਅਫਸਰ ਆਉਣਗੇ ਤੇ ਮੇਰੀ ਸੁਣਵਾਈ ਕਰਨਗੇ ਤੇ ਪੂਰੀ ਇਮਾਨਦਾਰੀ ਨਾਲ ਉਹ ਨਿਯਮਾਂ ਦਾ ਪਾਲਣਾ ਕਰਦੇ ਹੋਏ ਪੜਤਾਲ ਕਰਨਗੇ ਤੇ ਪੜਤਾਲੀਆ ਰਿਪੋਰਟ ਤਿਆਰ ਕਰਕੇ ਮੈਨੂੰ ਅ, ਇਨਸਾਫ ਦੇ ਕਾਗਜ਼ ਦੇਣਗੇ। ਤੇ ਅਗਰ ਉਹਨਾਂ ਨੇ ਇਸ ਪੜਤਾਲ ਦੇ ਵਿੱਚ ਕੋਈ ਇਨਸਾਫ ਨਾ ਕੀਤਾ ਤਾਂ ਮੈਂ ਇਹ ਧਰਨੇ ਨੂੰ ਭੁੱਖ ਹੜਤਾਲ ਦੇ ਵਿੱਚ ਤਬਦੀਲ ਕਰ ਦਾਂਗਾ, ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਤੇ ਮੇਰੀ ਵੱਧ ਤੋਂ ਵੱਧ ਦੋਸਤ ਮਿੱਤਰਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਇਹ ਅ, ਵੀਡੀਓ ਭਗਵੰਤ ਮਾਨ ਜੀ ਤੱਕ ਤੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਕੋਲ ਪਹੁੰਚੇ ਤੇ ਮੈਨੂੰ ਇਨਸਾਫ ਦਿਵਾਇਆ ਜਾ ਸਕੇ ਜੀ। ਧੰਨਵਾਦ।